ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਐਪੀਸੋਡ ਦੇ ਵਿੱਚ POSU-NAMA ਚੈਨਲ ਤੇ ਤੁਸੀਂ ਵੇਖੋਗੇ ਟੋਡਰ ਮੱਲ ਦੀ ਹਵੇਲੀ ਬਾਰੇ ਆਪ ਜੀ ਦੇ ਨਾਲ ਕੁਝ ਵਿਚਾਰ ਸਾਂਝੇ ਕਰਨ ਜਾ ਰਿਹਾ ਹਾਂ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਜਦੋਂ ਵੀ ਟੋਡਰ ਮੱਲ ਦਾ ਜ਼ਿਕਰ ਆਉਂਦਾ ਹੈ ਤਾਂ ਉਹ ਇਤਿਹਾਸ ਜੋ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਹੈ, ਉਹਨਾਂ ਦੇ ਸਾਹਿਬਜ਼ਾਦਿਆਂ ਨਾਲ ਜੁੜਿਆ ਹੋਇਆ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਜੁੜਿਆ ਹੈ, ਤਾਂ ਸਾਡੀਆਂ ਅੱਖਾਂ ਦੇ ਸਾਹਮਣੇ ਉਹ ਸਾਰਾ ਨਜ਼ਾਰਾ, ਉਸ ਵੇਲੇ ਦੇ ਹਾਲਾਤ ਕਿਸ ਤਰ੍ਹਾਂ ਦੇ ਸਨ ਔਰ ਕਿਸ ਤਰ੍ਹਾਂ ਟੋਡਰ ਮੱਲ ਦੀ ਹਵੇਲੀ ਦਾ ਜ਼ਿਕਰ ਆਉਂਦਾ ਹੈ ਔਰ ਟੋਡਰ ਮੱਲ ਨੇ ਸਿੱਖ ਗੁਰੂਆਂ ਦੇ ਅਨੰਨ ਸ਼ਰਧਾਲੂ ਹੋਣ ਦੇ ਬਾਵਜੂਦ ਉਹਨਾਂ ਨੇ ਖੜੀਆਂ ਮੋਹਰਾਂ ਕਰਕੇ ਉਹ ਥਾਂ ਖਰੀਦੀ ਜਿੱਥੇ ਮਾਤਾ ਗੁਜਰੀ ਜੀ ਦਾ ਅਤੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕਰਨਾ ਸੀ। ਮੈਨੂੰ ਜਿੰਨਾ ਕੁ ਹੁਣ ਤੱਕ ਇਸ ਸਾਕੇ ਦੇ ਨਾਲ ਜਾਣਕਾਰੀ ਮਿਲੀ ਹੈ, ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ। ਬਹੁਤ ਸਾਰੀਆਂ ਗਲਤੀਆਂ ਕਰਾਂਗਾ, ਮੈਂ ਸ਼ੁਰੂ 'ਚ ਹੀ ਮਾਫੀ ਮੰਗ ਲੈਂਦਾ ਹਾਂ। ਟੋਡਰ ਮੱਲ ਦੀ ਹਵੇਲੀ ਜੋ ਜਹਾਜ਼ ਹਵੇਲੀ ਦੇ ਨਾਮ ਨਾਲ ਮਸ਼ਹੂਰ ਹੈ, ਸਰਹੰਦ ਦੇ ਇੱਕ ਵਪਾਰੀ ਕਾਰੋਬਾਰ ਟੋਡਰ ਮੱਲ ਦੀ ਹਵੇਲੀ ਜੋ ਕਿ ਮੁਗਲ ਸਲਤਨਤ ਸਮੇਂ ਸੂਬਾ ਸਰਹੰਦ ਦੇ ਗਵਰਨਰ ਨਵਾਬ ਵਜ਼ੀਰ ਖਾਨ ਦੀ ਅਦਾਲਤ ਦੇ ਵਿੱਚ ਦੀਵਾਨ ਨਿਯੁਕਤ ਸਨ। ਟੋਡਰ ਮੱਲ ਗੁਰੂਆਂ ਦੇ ਅਨੰਨ ਸ਼ਰਧਾਲੂ ਸਨ ਅਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕਰਨ ਵਾਸਤੇ ਖੜੀਆਂ ਮੋਹਰਾਂ ਕਰਕੇ ਥਾਂ ਖਰੀਦੀ ਸੀ। ਇਸ ਕੰਮ ਲਈ ਦੀਵਾਨ ਟੋਡਰ ਮੱਲ ਨੂੰ ਆਪਣੀ ਸਾਰੀ ਜਾਇਦਾਦ ਤੇ ਦੌਲਤ ਵੇਚਣੀ ਪਈ ਸੀ। ਮੌਜੂਦਾ ਹਾਲਾਤ ਇਹ ਇਤਿਹਾਸਿਕ ਇਮਾਰਤ ਅਤੇ ਧਰੋਹਰ ਹੁਣ ਲਗਭਗ ਖੰਡਰ ਬਣਦੀ ਜਾ ਰਹੀ ਹੈ। ਇਸ ਦੀ ਇਤਿਹਾਸਿਕ ਦਿੱਖ ਵਿਗੜਦੀ ਜਾ ਰਹੀ ਹੈ। ਹਾਲਾਂਕਿ ਇਸ ਦਾ ਕਾਫੀ ਹਿੱਸਾ ਡਿੱਗ ਵੀ ਚੁੱਕਿਆ ਹੈ, ਪਰ ਇਸ ਦੀ ਸਾਂਭ ਸੰਭਾਲ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਯਤਨ ਕੀਤੇ ਜਾ ਰਹੇ ਨੇ। ਮੁੜ ਬਹਾਲੀ ਦਾ ਵੀ ਕੰਮ, ਚੂਨੇ ਦੀ ਚਿਣਾਈ ਤੇ ਹੋਰ ਬਹੁਤ ਮਤਲਬ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ। ਲੇਕਿਨ ਫਿਰ ਵੀ ਕਮੇਟੀ ਦੇ ਇੱਕ ਅਨੁਮਾਨ ਦੇ ਮੁਤਾਬਕ ਆਰੰਭ ਹੋਇਆ ਜਿਹੜਾ ਕੰਮ ਹੈ ਉਹ ਜਲਦੀ ਪੂਰਾ ਹੋ ਜਾਏਗਾ ਔਰ ਜਿੱਥੋਂ ਤੱਕ ਲੱਗਦਾ ਹੈ ਕਿ ਉਹ ਪੂਰਾ ਹੋ ਚੁੱਕਿਆ ਹੈ। ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੀ ਧਰਤੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਮੰਨਿਆ ਗਿਆ ਹੈ, ਕਿਉਂਕਿ ਦੀਵਾਨ ਟੋਡਰ ਮੱਲ ਨੇ ਮੁਗਲ ਹਕੂਮਤਾਂ ਦੀਆਂ ਸ਼ਰਤਾਂ ਨੂੰ ਮੰਨਿਆ ਸੀ। ਇਹ ਹਵੇਲੀ ਦੀ ਬਣਤਰ ਮੁਗਲ ਇਮਾਰਤ ਸਾਜ਼ੀ ਵਾਲੀ ਅਤੇ ਸਰਹੱਦੀ ਇੱਟਾਂ ਤੋਂ ਬਣੀ ਹੋਈ ਹੈ। ਇਹ ਹਵੇਲੀ ਕਿਸੇ ਸਮੇਂ ਇੱਕ ਆਲੀਸ਼ਾਨ ਹਵੇਲੀ ਸੀ। ਇਹ ਸਰਹੰਦ ਦੇ ਗਵਰਨਰ ਨਵਾਬ ਵਜ਼ੀਰ ਖਾਨ ਦੇ ਮਹਿਲ ਦੇ ਬਿਲਕੁਲ ਲਾਗੇ ਸੀ ਅਤੇ ਇਸ ਵਿੱਚ ਫੁਆਰੇ ਲੱਗੇ ਹੋਏ ਸਨ ਤੇ ਇਸ਼ਨਾਨ ਘਰ ਵੀ ਬਣੇ ਹੋਏ ਸਨ। ਜੇ ਆਪਾਂ ਦੋਸਤੋ ਆਮ ਖਾਸ ਬਾਗ ਦੀ ਗੱਲ ਕਰੀਏ ਤੇ ਆਮ ਖਾਸ ਬਾਗ ਮੁਗਲ ਰਾਜ ਸਮੇਂ ਸ਼ਾਹੀ ਅਤੇ ਆਮ ਲੋਕਾਂ ਲਈ ਬਣਾਈ ਗਈ ਇੱਕ ਸਰਾਂ ਦੇ ਖੰਡਰ ਵਿੱਚ ਸੀ। ਇਹ ਉੱਤਰ ਭਾਰਤ ਦੇ ਸਭ ਤੋਂ ਅਲੋਕਾਰ ਬਾਗਾਂ ਵਿੱਚੋਂ ਇੱਕ ਹੈ। ਸ਼ੁਰੂ ਵਿੱਚ ਇਸ ਨੂੰ ਬਾਬਰ ਨੇ ਬਣਾਇਆ ਸੀ ਤੇ ਸ਼ਾਹਜਹਾਨ ਨੇ ਇਸ ਨੂੰ ਦੁਬਾਰਾ ਤਿਆਰ ਕਰਵਾਇਆ। ਜੋ ਸ਼ਾਹੀ ਰਾਜੇ ਅਤੇ ਉਹਨਾਂ ਦੇ ਪਰਿਵਾਰ ਦਿੱਲੀ ਤੋਂ ਲਾਹੌਰ ਜਾਂਦੇ ਤਾਂ ਉਹ ਇਸ ਜਗ੍ਹਾ ਰੁਕਦੇ ਸਨ। ਇਹ ਕੰਪਲੈਕਸ ਸਦਰ ਥਾਣਾ ਇਹ ਖਾਸ ਲਈ ਵੀ ਮਸ਼ਹੂਰ ਹੈ, ਜਿਸ ਦੇ ਵਿੱਚ ਕਮਰੇ ਠੰਡੇ ਕਰਨ ਲਈ ਖਾਸ ਏਸੀ ਪ੍ਰਬੰਧ ਕੀਤਾ ਹੋਇਆ ਸੀ। ਇਸ ਵਿੱਚ ਹਮਾਮ, ਸ਼ੀਸ਼ ਮਹਿਲ, ਦੌਲਤ ਖਾਨਾ ਇਹ ਖਾਸ ਸ਼ਾਮਲ ਸੀ। ਦੋਸਤੋ, ਜੇ ਆਪਾਂ ਆਮ ਖਾਸ ਬਾਗ ਦੇ ਅਹਾਤੇ ਹੇਠਲੇ ਸਮਾਰਕ ਸ਼ਾਮਲ ਦੀ ਗੱਲ ਕਰੀਏ, ਸਦਰਖਾਨਾ ਇਹ ਮੁਗਲ ਰਾਜ ਜਹਾਂਗੀਰ ਨੇ ਬਣਾਇਆ। ਇਸ ਵਿੱਚ ਕਮਰੇ ਨੂੰ ਠੰਡੇ ਰੱਖਣ ਲਈ ਪ੍ਰਬੰਧ ਸੀ। ਇਸ ਕਮਰੇ ਦੇ ਨਾਲ ਲੱਗਦੇ ਬੱਤੀ ਚਰਸਾ ਖੂਹ ਵਿੱਚੋਂ ਪਾਣੀ ਕੱਢ-ਕੱਢ ਕੇ ਵੱਡੇ ਹੋਂਦਾਂ ਵਿੱਚ ਸਪਲਾਈ ਕੀਤਾ ਜਾਂਦਾ ਸੀ ਅਤੇ ਕੰਧਾਂ ਵਿੱਚ ਬਣੀਆਂ ਨਾਲੀਆਂ ਰਾਹੀਂ ਪਾਣੀ ਵਗਦਾ ਤੇ ਠੰਡਾ ਕਰਦਾ ਸੀ। ਸ਼ੀਸ਼ ਮਹਿਲ ਵੀ ਬਹੁਤ ਖੂਬਸੂਰਤ ਇਮਾਰਤ ਹੈ, ਜਿਸ ਨੂੰ ਜਹਾਂਗੀਰ ਨੇ ਬਣਾਇਆ ਸੀ। ਇਸ ਦੇ ਗੁੰਬਦ ਉੱਪਰ ਬਹੁਤ ਚਮਕੀਲੀਆਂ ਟਾਈਲਾਂ ਲੱਗੀਆਂ ਹੋਈਆਂ ਸੀ, ਜਿਨ੍ਹਾਂ ਵਿੱਚੋਂ ਕੁਝ ਅੱਜ ਵੀ ਨਜ਼ਰ ਪੈਂਦੀਆਂ ਨੇ। ਇਹ ਸਮਾਰਕ ਨੂੰ ਜਹਾਂਗੀਰ ਨੇ ਬਣਾਇਆ ਸੀ। ਸੋ ਇਸ ਕਰਕੇ ਆਮ ਖਾਸ ਬਾਗ ਤੇ ਜਹਾਜ਼ ਹਵੇਲੀ ਦੀ ਇੰਨੀ ਕੁ ਜਾਣਕਾਰੀ ਮੈਂ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ। ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ ਇਤਿਹਾਸ ਦੱਸਦੇ, ਉਸ ਲਈ ਖਿਮਾ ਦਾ ਜਾਚਕ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।